ਜਸਬੀਰ ਭੁੱਲਰ ਦਾ ਬਾਲ ਨਾਵਲ ਆਲੇ ਭੋਲੇ ਦਾ 11ਵਾਂ ਅੰਗ। ਇੱਕ ਦਿਨ ਛੋਟੂ ਹਾਥੀ ਨੇ ਸੁੰਡ ਨਾਲ ਦੋ ਹੁੱਡਾਂ ਟੋਹੀਆਂ। ਉਹਦੇ ਦੰਦ ਉੱਗ ਰਹੇ ਸਨ। ਕੁਝ ਦਿਨਾਂ ਬਾਅਦ ਉਹਨਾਂ ਹੁੱਡਾਂ 'ਚੋਂ ਦੋ ਨਿੱਕੇ ਨਿੱਕੇ ਦੁੱਧ ਚਿੱਟੇ ਦੰਦ ਨਿਕਲ ਆਏ। ਹੌਲੀ ਹੌਲੀ ਉਹਦੇ ਦੰਦ ਉੱਪਰਲੇ ਜਬਾੜੇ ਤੋਂ ਬਾਹਰ ਨੂੰ ਆ ਗਏ। ਉਹਨਾਂ ਦੰਦਾਂ ਕਰਕੇ ਛੋਟੂ ਹਾਥੀ ਦਾ ਜੀਅ ਕਾਹਲਾ ਪੈਂਦਾ ਰਿਹਾ। ਉਹ ਫਿਰ ਵੀ ਖੁਸ਼ ਸੀ। ਉਹਨਾਂ ਦੰਦਾਂ ਨਾਲ ਉਹ ਖਾਣ ਲਈ ਕਈ ਤਰ੍ਹਾਂ ਦੀਆਂ ਸੁਆਦੀ ਜੜ੍ਹਾਂ ਪੁੱਟ ਸਕਦਾ ਸੀ। ਇਹ ਦੰਦ ਉਹਦੇ ਬਚਾਅ ਦਾ ਵਧੀਆ ਹਥਿਆਰ ਸਨ। ਜੇ ਦੰਦ ਕੁਝ ਪਹਿਲਾਂ ਉੱਗੇ ਹੁੰਦੇ ਤਾਂ ਉਸ ਦਿਨ ਦੇ ਹਮਲੇ ਵੇਲੇ ਉਹਨੇ ਇਕੱਲੇ ਨੇ ਸ਼ੇਰਨੀ ਨੂੰ ਦੰਦ ਮਾਰ-ਮਾਰ ਕੇ ਭਜਾ ਦੇਣਾ ਸੀ। ਹੱਥਣੀਆਂ ਦੇ ਦੰਦ ਨਹੀਂ ਸੀ ਉੱਗਦੇ। ਦੰਦ ਸਿਰਫ ਨਰ ਹਾਥੀਆਂ ਦੇ ਉੱਗਦੇ ਸਨ। ਇਹ ਗੱਲ ਛੋਟੂ ਹਾਥੀ ਨੂੰ ਹੋਰ ਵੀ ਮਾਣ ਵਾਲੀ ਜਾਪੀ। ਪਰ ਛੋਟੂ ਹਾਥੀ ਨੂੰ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਸੀ ਕਿ ਜਿਉਂ-ਜਿਉਂ ਉਹਦੇ ਦੰਦ ਵਧ ਰਹੇ ਸੀ, ਉਹਦਾ ਰਾਹ ਆਪਣੇ ਝੁੰਡ ਨਾਲੋਂ ਵੱਖਰਾ ਹੋ ਰਿਹਾ ਸੀ। ਨਰ ਹਾਥੀ ਵੱਡੇ ਹੋ ਕੇ ਝੁੰਡ ਦੇ ਨਾਲ ਨਹੀਂ ਸੀ ਰਹਿੰਦੇ। ਉਹ ਝੁੰਡ ਛੱਡ ਕੇ ਦੂਰ ਚਲੇ ਜਾਂਦੇ ਸੀ, ਇਕੱਲੇ ਰਹਿਣ ਲੱਗ ਪੈਂਦੇ ਸੀ। ਪਰ ਹਾਥੀ ਆਪਣੇ ਝੁੰਡ ਨੂੰ ਬਿਲਕੁਲ ਹੀ ਨਹੀਂ ਸੀ ਭੁੱਲ ਜਾਂਦੇ। ਉਹ ਕਦੀ-ਕਦਾਈਂ ਹੱਥਣੀਆਂ ਕੋਲ ਫੇਰਾ ਮਾਰਦੇ, ਕੁਝ ਚਿਰ ਉੱਥੇ ਰਹਿੰਦੇ, ਫਿਰ ਵਾਪਸ ਚਲੇ ਜਾਂਦੇ ਸਨ। ਹਾਥੀਆਂ ਦਾ ਝੁੰਡ ਨਵੀਆਂ ਚਰਾਂਦਾਂ ਤੇ ਸਵੱਛ ਪਾਣੀਆਂ ਦੀ ਭਾਲ 'ਚ ਸਾਰਾ ਸਾਲ ਥਾਵਾਂ ਬਦਲਦਾ ਰਹਿੰਦਾ ਸੀ। ਨਰ ਹਾਥੀ ਉਦੋਂ ਵੀ ਕਾਫਲੇ ਦਾ ਹਿੱਸਾ ਨਹੀਂ ਸੀ ਹੁੰਦੇ। ਜੇ ਉਹ ਕਦੀ ਥਾਵਾਂ ਬਦਲਦੇ ਵੀ ਸਨ ਤਾਂ ਝੁੰਡ ਤੋਂ ਦੂਰ ਵੱਖਰੇ ਤੇ ਇਕੱਲੇ ਚੱਲਦੇ ਸਨ। ਇਹ ਹਾਥੀਆਂ ਦੀ ਪਿਰਤ ਵੀ ਸੀ ਤੇ ਸੁਭਾਅ ਵੀ। ਝੁੰਡ ਦੀ ਗਿਣਤੀ ਵੱਧਦੀ ਵੱਧਦੀ ਘਟਦੀ ਰਹਿੰਦੀ ਸੀ। ਕਦੀ ਕੋਈ ਨਰ ਹਾਥੀ ਬਾਹਰੋਂ ਫੇਰਾ ਮਾਰਨ ਆ ਜਾਂਦਾ, ਕਦੀ ਨਰ ਹਾਥੀ ਬੱਚੇ ਵੱਡੇ ਹੋ ਕੇ ਝੁੰਡ ਛੱਡ ਜਾਂਦੇ। ਕਦੀ ਕਦਾਈਂ ਝੁੰਡ ਵਿੱਚ ਮੌਤ ਦੀ ਸੋਗੀ ਘਟਨਾ ਵੀ ਵਾਪਰ ਜਾਂਦੀ ਸੀ। ਹਾਥੀ ਆਮ ਜਨੌਰਾਂ ਨਾਲੋਂ ਜ਼ਿਆਦਾ ਉਮਰ ਭੋਗਦੇ ਸੀ। ਕਈ ਤਾਂ 90 ਵਰ੍ਹਿਆਂ ਦੀ ਉਮਰ ਤੱਕ ਪਹੁੰਚ ਜਾਂਦੇ ਸੀ। ਛੋਟੂ ਹਾਥੀ ਨੇ ਵੀ ਝੁੰਡ ਤੋਂ ਦੂਰ ਰਹਿਣਾ ਸ਼ੁਰੂ ਕਰ ਦਿੱਤਾ ਸੀ। ਛੋਟੂ ਹਾਥੀ ਦੇ ਦੁੱਧ ਚਿੱਟੇ ਦੰਦਾਂ 'ਚ ਹੁਣ ਨਸਵਾਰੀ ਲੀਕਾਂ ਵੀ ਦਿਸਣ ਲੱਗ ਪਈਆਂ ਸੀ। ਉਹ ਹੁਣ ਭਰ ਜਵਾਨ ਹਾਥੀ ਸੀ। ਇੱਕ ਰਾਤ ਛੋਟੂ ਹਾਥੀ ਨੂੰ ਵੀ ਲੋੜ ਮਹਿਸੂਸ ਹੋਈ ਕਿ ਉਹ ਹੱਥਣੀਆਂ ਦੇ ਝੁੰਡ ਕੋਲ ਫੇਰਾ ਮਾਰ ਕੇ ਆਵੇ। ਉਸ ਵੇਲੇ ਆਪਣਾ ਭੋਜਨ ਨਿਬੇੜ ਚੁੱਕਿਆ ਸੀ। ਰਾਤ ਢਲ ਰਹੀ ਸੀ। ਨਿੱਕੇ ਵੱਡੇ ਪੌਦਿਆਂ ਤੇ ਝਾੜੀਆਂ ਨੂੰ ਲਿੱਤੜਦਾ ਹੋਇਆ ਝੁੰਡ ਵੱਲ ਤੁਰ ਪਿਆ। ਇੱਕੋ ਵੇਲੇ ਦੋ ਹਾਥੀ ਝੁੰਡ ਕੋਲ ਫੇਰਾ ਨਹੀਂ ਸੀ ਮਾਰਦੇ। ਜੇ ਸਬੱਬ ਨਾਲ ਦੋ ਹਾਥੀ ਇੱਕੋ ਵੇਲੇ ਝੁੰਡ 'ਚ ਇਕੱਠੇ ਹੋ ਜਾਣ ਤਾਂ ਉਹਨਾਂ 'ਚ ਗਹਿ-ਗੱਚ ਲੜਾਈ ਹੁੰਦੀ ਸੀ। ਮਾੜਾ ਹਾਥੀ ਕਈ ਵਾਰ ਲੜਾਈ 'ਚ ਮਾਰਿਆ ਵੀ ਜਾਂਦਾ ਸੀ ਤੇ ਕਈ ਵਾਰ ਜਾਨ ਬਚਾ ਕੇ ਨੱਸ ਜਾਂਦਾ ਸੀ। ਛੋਟੂ ਹਾਥੀ ਦੇ ਪੈਰ ਅਚਨਚੇਤੀ ਥੰਮ ਗਏ। ਉਹਦਾ ਝੁੰਡ ਸਾਹਮਣੇ ਸੀ। ਉਹਨੇ ਸੁੰਡ ਉੱਪਰ ਚੁੱਕੀ ਖੁਸ਼ੀ 'ਚ ਚੰਘਾੜਿਆ। ਅਗਲੇ ਪਲ ਹੀ ਉਹਦਾ ਚਾਅ ਮੱਠਾ ਪੈ ਗਿਆ। ਝੁੰਡ ਦੇ ਐਨ ਵਿਚਕਾਰ ਹੱਥਣੀਆਂ 'ਚ ਘਿਰਿਆ ਕੱਬਾ ਹਾਥੀ ਖੜ੍ਹਾ ਸੀ।
ਅੰਗ 12ਵਾਂ। ਕੱਬੇ ਹਾਥੀ ਦੀ ਮੋਟੀ ਤੇ ਸ਼ਕਤੀਸ਼ਾਲੀ ਸੁੰਡ ਇੱਧਰ-ਉੱਧਰ ਝੂਲ ਰਹੀ ਸੀ। ਉਹਨੇ ਛੋਟੂ ਹਾਥੀ ਨੂੰ ਵੇਖਿਆ ਤਾਂ ਉਹਦੀਆਂ ਥੰਮ੍ਹ ਵਰਗੀਆਂ ਲੱਤਾਂ ਨੇ ਹਰਕਤ ਕੀਤੀ। ਉਹਦੀ ਸੁੰਡ ਸਖ਼ਤ ਹੋ ਗਈ। ਕੱਬਾ ਹਾਥੀ ਰੋਹ 'ਚ ਛੋਟੂ ਹਾਥੀ ਵੱਲ ਦੌੜਿਆ। ਕੱਬੇ ਹਾਥੀ ਦਾ ਹਮਲਾ ਇੰਨਾ ਅਚਨਚੇਤੀ ਹੋਇਆ ਸੀ ਕਿ ਛੋਟੂ ਹਾਥੀ ਨਾ ਆਪਣੇ ਬਚਾਅ ਬਾਰੇ ਸੋਚ ਸਕਿਆ, ਨਾ ਹਮਲੇ ਬਾਰੇ। ਕੱਬੇ ਹਾਥੀ ਦੀ ਸਿੱਧੀ ਟੱਕਰ ਨਾਲ ਉਹਦੀਆਂ ਅੱਖਾਂ ਅੱਗੇ ਭੰਬਰ ਤਾਰੇ ਆ ਗਏ। ਕੱਬਾ ਹਾਥੀ ਉਹਨੂੰ ਧੱਕ ਕੇ ਕਈ ਕਦਮ ਪਿਛਾਂਹ ਲੈ ਗਿਆ। ਉਹ ਡਿੱਗਦਾ-ਡਿੱਗਦਾ ਸੰਭਲਿਆ ਤੇ ਕੱਬੇ ਹਾਥੀ ਦੇ ਹਮਲਿਆਂ ਦਾ ਮੋੜਵਾਂ ਜਵਾਬ ਦੇਣ ਲੱਗ ਪਿਆ। ਘਮਸਾਨ ਦੀ ਲੜਾਈ 'ਚ ਬੂਟੇ ਦਰੜੇ ਗਏ। ਕਈ ਛੋਟੇ-ਵੱਡੇ ਰੁੱਖ ਕੜ-ਕੜ ਕਰਕੇ ਟੁੱਟ ਗਏ। ਉਹਨਾਂ ਦੀਆਂ ਚੰਘਿਆੜਾਂ ਨਾਲ ਅਸਮਾਨ ਪਾਟਣ ਲੱਗ ਪਿਆ। ਛੋਟੂ ਹਾਥੀ ਆਪਣਾ ਪੂਰਾ ਤਾਣ ਲਾ ਰਿਹਾ ਸੀ, ਪਰ ਹੌਲੀ-ਹੌਲੀ ਉਹ ਕੱਬੇ ਹਾਥੀ ਦੇ ਮੁਕਾਬਲੇ 'ਤੇ ਮਾੜਾ ਪੈ ਗਿਆ। ਉਹਦੀ ਤਾਕਤ ਨੇ ਜਵਾਬ ਦੇਣਾ ਸ਼ੁਰੂ ਕਰਤਾ ਸੀ। ਉਹ ਕਈ ਵਾਰ ਡਿੱਗਿਆ, ਫੇਰ ਉੱਠਿਆ। ਕੱਬੇ ਹਾਥੀ ਦੀ ਮਾਰ ਉਹਨੂੰ ਬਾਰ-ਬਾਰ ਪਛਾੜ ਦਿੰਦੀ ਰਹੀ। ਕੱਬੇ ਹਾਥੀ ਦੇ ਲੰਮੇ-ਲੰਮੇ ਦੰਦ ਛੋਟੂ ਹਾਥੀ ਦੇ ਸਰੀਰ 'ਚ ਖੁੱਭ ਰਹੇ ਸੀ। ਉਹਦੀ ਮੋਟੀ ਸੁੰਡ ਦੀ ਮਾਰ ਛੋਟੂ ਹਾਥੀ 'ਤੇ ਸ਼ਤੀਰ ਵਾਂਗ ਪੈ ਰਹੀ ਸੀ। ਇੱਕ ਵਾਰ ਛੋਟੂ ਹਾਥੀ ਡਿੱਗਿਆ ਤਾਂ ਕੱਬਾ ਹਾਥੀ ਉਹਦੇ ਸਿਰ 'ਤੇ ਆ ਖਲੋਤਾ। ਉਹਨੇ ਛੋਟੂ ਹਾਥੀ ਨੂੰ ਮਾਰਨ ਲਈ ਆਪਣਾ ਭਾਰਾ ਪੈਰ ਚੁੱਕਿਆ। ਇੱਕ ਛਿਣ ਲਈ ਲੱਗਾ ਕਿ ਕੱਬੇ ਹਾਥੀ ਦੇ ਪੈਰ ਦੀ ਮਾਰ ਨਾਲ ਛੋਟੂ ਹਾਥੀ ਦਾ ਸਿਰ ਟੁਕੜੇ-ਟੁਕੜੇ ਹੋ ਜਾਏਗਾ, ਪਰ ਉਸੇ ਪਲ ਬੁੱਢੀ ਹਥਣੀ ਦੋਹਾਂ ਦੇ ਵਿਚਕਾਰ ਆ ਗਈ। ਛੋਟੂ ਹਾਥੀ ਲਈ ਜਾਨ ਬਚਾਉਣ ਦਾ ਇਹੋ ਇੱਕ ਅਵਸਰ ਸੀ। ਉੱਠ ਕੇ ਸੰਤੋੜ ਨੱਸਿਆ। ਉਹਦੀ ਨਿਗਾਹ ਤਾਂ ਬਾਕੀ ਹਾਥੀਆਂ ਵਾਂਗ ਪਹਿਲੋਂ ਹੀ ਕਮਜ਼ੋਰ ਸੀ, ਪਰ ਇਸ ਵੇਲੇ ਤਾਂ ਉਹਨੂੰ ਹਨੇਰਾ ਹੀ ਹਨੇਰਾ ਦਿਸ ਰਿਹਾ ਸੀ। ਉਹ ਜ਼ਖਮੀ ਹਾਲਤ 'ਚ ਡਿੱਗਦਾ ਢਹਿੰਦਾ ਵਾਹੋ-ਦਾਹੀ ਨੱਸੀ ਗਿਆ। ਰੁੱਖਾਂ ਨਾਲ ਟੱਕਰਾਂ ਖਾ-ਖਾ ਕਈ ਵਾਰ ਡਿੱਗਿਆ, ਉੱਠਿਆ, ਮੁੜ ਨੱਸ ਪਿਆ। ਉਹਦਾ ਸਰੀਰ ਥਾਂ-ਥਾਂ ਤੋਂ ਜ਼ਖਮਾਂ ਨਾਲ ਵਿੰਨ੍ਹਿਆ ਹੋਇਆ ਸੀ, ਪਰ ਜਾਨ ਦੇ ਸਾਹਮਣੇ ਜ਼ਖਮ ਨਿਗੂਣੇ ਸਨ। ਉਦੋਂ ਤੱਕ ਭੱਜੀ ਗਿਆ ਜਦ ਤੱਕ ਉਹਦੀ ਹੋਸ਼ ਨੇ ਜਵਾਬ ਨਾ ਦੇ ਦਿੱਤਾ। ਉਹ ਇੱਕ ਪੁਰਾਣੇ ਰੁੱਖ ਦੇ ਮੁੱਢ ਕੋਲ ਡਿੱਗ ਪਿਆ। ਹੱਫਿਆ ਹੋਇਆ ਉਂਝ ਹੀ ਪਿਆ ਰਿਹਾ। ਸਾਹ ਕੁਝ ਰਵਾਂ ਹੋਇਆ ਤਾਂ ਉਸ ਅੱਖਾਂ ਉਘੇੜਨ ਦਾ ਯਤਨ ਕੀਤਾ। ਉਹਦੇ ਸਾਹਵੇਂ ਇੱਕ ਧੁੰਦਲਾ ਜਿਹਾ ਪਰਛਾਵਾਂ ਹੈਰਾਨ ਹੋਇਆ ਖੜ੍ਹਾ ਸੀ। ਛੋਟੂ ਹਾਥੀ ਨੇ ਸਿਰ ਛੰਡਿਆ, ਉਸ ਪਰਛਾਵੇਂ ਨੂੰ ਘੂਰਿਆ। ਖਤਰੇ ਵਾਲੀ ਕੋਈ ਗੱਲ ਨਹੀਂ ਸੀ। ਉਹ ਇੱਕ ਆਦਮ ਜਾਇਆ ਨਿਗੂਣਾ ਬਾਲ ਸੀ। ਛੋਟੂ ਹਾਥੀ ਨੇ ਮੁੜ ਅੱਖਾਂ ਮੀਟ ਲਈਆਂ ਤੇ ਸਿਰ ਇੱਕ ਪਾਸੇ ਸੁੱਟ ਲਿਆ। ਉਸ ਵੇਲੇ ਰਾਤ ਬੀਤ ਚੁੱਕੀ ਸੀ। ਪਹੁ ਫੁਟਾਲੇ ਦਾ ਚਾਨਣ ਪੱਤਿਆਂ ਵਿੱਚ ਦੀ ਛਣ-ਛਣ ਕੇ ਹਾਥੀ ਉੱਤੇ ਪੈ ਰਿਹਾ ਸੀ। ਧੰਨਵਾਦ।